ਦੁਕਾਨਦਾਰਾਂ ਨੂੰ ਹੀ ਕਹਿੰਦਾ ਤੁਸੀਂ ਸ਼ਰਮ ਖਾ ਲੋ ਤੁਸੀਂ ਨਾ ਵੇਚੋ ਇਹ ਚੀਜ਼ਾਂ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ ਇਹ ਗੱਲਾਂ ਮੈਂ ਬੋਲਣੀਆਂ ਨਹੀਂ ਸੀ ਪਰ ਮਨ ਬਹੁਤ ਦੁਖੀ ਅੱਜ ਜਦੋਂ ਵਾਰ-ਵਾਰ ਵੀਡੀਓ ਸਾਹਮਣੇ ਆਉਂਦੀ ਹੈ ਨਾ ਤਾਂ ਉਹਦਾ ਜਿਹੜਾ ਕਾਲਜੇ ਦੇ ਵਿੱਚ ਹੌਲ ਪੈਂਦੇ ਆ ਐਵੇਂ ਝੂਠੇ ਦਾਅਵੇ ਕਰਦੇ ਰਹੇ ਨੂੰ ਹਰੇਕ ਜਗ੍ਹਾ ਤੇ ਆ ਕੇ ਅਸੀਂ ਆ ਕਰਦਾਂਗੇ ਅਸੀਂ ਆ ਕਰਤਾ ਜਾਂ ਆ ਕਰਨਾ ਵਾ ਕਿਉਂ ਆ ਚੀਜ਼ਾਂ ਹੀ ਕਰ ਦੋ ਕੁਝ ਨਹੀਂ ਲੈਣਾ ਲੋਕਾਂ ਨੇ ਤੁਹਾਡੇ ਤੋਂ ਕਿ ਲੋਕਾਂ ਨੂੰ ਇਹੀ ਆ ਕਿ ਸਾਡੇ ਧੀ ਪੁੱਤ ਸਾਡੇ ਘਰਾਂ ਦੇ ਵਿੱਚ ਸੇਫ ਰਹਿਣ ਜੇ ਉਹ ਵੀ ਨਹੀਂ ਸੇਫ ਕਰ ਸਕਦੀਆਂ ਸਰਕਾਰਾਂ ਤਾਂ ਲੱਖ ਦੀ ਲਾਹਨਤ ਆ ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ ਆ ਵੀਡੀਓ ਬਣਾ ਰਹੇ ਆ ਜਦੋਂ ਵੀ ਫੇਸਬੁੱਕ ਜਾਂ YouTube ਖੋਲਦੇ ਆ ਹਰ ਇੱਕ ਚੈਨਲ ਦੇ ਉੱਪਰ ਇੱਕੋ ਹੀ ਖਬਰ ਚੱਲ ਰਹੀ ਆ ਕਿ ਇੱਕ ਜਿਹੜੇ 15 ਸਾਲਾਂ ਨੌਜਵਾਨ ਦੀ ਚੈਨਾ ਡੋਰ ਦੇ ਨਾਲ ਮੌਤ ਹੋਈ ਆ ਸਮਰਾਲਾ ਦੇ ਨੇੜੇ ਇੱਕ ਪਿੰਡ ਦਾ ਉਹ ਰਹਿਣ ਵਾਲਾ ਸੀ ਨੌਜਵਾਨ ਤਾਂ ਜਦੋਂ ਵੀ ਉਹ ਵੀਡੀਓ ਸਾਹਮਣੇ ਆਉਂਦੀ ਆ ਤਾਂ ਮੱਲੋ ਜੋਰੀ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਕਿਉਂਕਿ ਉਸ ਦੇ ਮਾਪਿਓ ਦਾ ਜਿਹੜਾ ਹਾਲ ਆ ਉਹ ਦੇਖਿਆ ਨਹੀਂ ਜਾ ਰਿਹਾ ਪਰ ਗੱਲਾਂ ਇਹੀ ਕਰਨੀਆਂ ਚਾਹੁੰਦੇ ਆ ਕਿ ਇਹੋ ਜਿਹਾ ਜਿਹੜਾ ਸਿਸਟਮ ਆ ਇਹ ਜਿਹੜੇ ਡੋਰਾਂ ਵੇਕਦੀਆਂ ਨਸ਼ਾ ਵੇਕਦਾ ਵਾ ਕੀ ਸਰਕਾਰਾਂ ਇਹਦੇ ਉੱਪਰ ਕਾਰਵਾਈ ਨਹੀਂ ਕਰ ਰਹੀਆਂ ਜੇ ਕਰ ਰਹੀਆਂ ਤਾਂ ਫਿਰ ਬੰਦ ਕਿਉਂ ਨਹੀਂ ਹੋ ਰਿਹਾ ਚైనా ਡੋਰ ਦੀ ਜੇਕਰ ਗੱਲਬਾਤ ਕਰੀਏ ਕਿ ਚైనా ਡੋਰ ਆ ਕਿੱਥੋਂ ਰਹੀ ਆ ਜਿੱਥੇ ਫੈਕਟਰੀ ਇਹਦੀ ਬਣ ਰਹੀ ਆ ਉਥੋਂ ਦਾ ਵੀ ਪਤਾ ਹੀ ਹੋਊਗਾ ਸਰਕਾਰਾਂ ਨੂੰ ਕਿੱਥੇ ਬਣਦੀ ਆ ਉਸ ਤੋਂ ਬਾਅਦ ਬਾਰਨ ਤੋਂ ਬਾਅਦ ਜਦੋਂ ਬਾਹਰ ਨਿਕਲਦੀ ਫੈਕਟਰੀਆਂ ਚ ਉਹਦਾ ਵੀ ਪਤਾ ਹੁੰਦਾ ਹੀ ਹੋਊਗਾ ਕਿੱਥੋਂ ਨਿਕਲਦੀ ਕਿਵੇਂ ਜਾਂਦੀ ਹੈ ਉਸ ਤੋਂ ਬਾਅਦ ਫਿਰ ਦੁਕਾਨਾਂ ਦੇ ਉੱਪਰ ਆਉਂਦੀ ਆ ਤਾਂ ਦੁਕਾਨਦਾਰਾਂ ਦਾ ਵੀ ਪਤਾ ਹੀ ਆ ਕਿਹੜੇ ਵੇਚਦੇ ਆ ਦੁਕਾਨਦਾਰਾਂ ਤੋਂ ਬਾਅਦ ਜਿਹੜੀ ਉਹ ਬੱਚਿਆਂ ਦੇ ਹੱਥਾਂ 'ਚ ਪਹੁੰਚਦੀ ਆ ਜਾਂ ਜਿਹੜੇ ਇਸ ਨੂੰ ਹੋਰ ਤਰੀਕਿਆਂ ਨਾਲ ਵਰਤਦੇ ਆ ਉੱਥੇ ਪਹੁੰਚਦੀ ਆ ਤਾਂ ਉਹ ਵੀ ਪਤਾ ਹੀ ਹੋਊਗਾ ਤਾਂ ਜਿਹੜੇ ਮਾਪੇ ਆ ਜਿਹੜੇ ਜਿਹਨਾਂ ਦੇ ਬੱਚੇ 'ਚ ਇਹਨਾਂ ਡੋਰ ਵਰਤ ਰਹੇ ਆ ਤਾਂ ਮਾਪੇ ਉਹ ਵੀ ਬਰਾਬਰ ਦੀ ਜ਼ਿੰਮੇਵਾਰੀ ਆ ਕਿ ਆਪਾਂ ਆਪਦੇ ਬੱਚਿਆਂ ਨੂੰ ਪੁੱਛ ਦੇਣੀ ਕਿ ਆਪਾਂ ਇਹ ਕਿਹੜੀ ਡੋਰ ਵਰਤ ਰਹੇ ਆ ਜਾ ਕਿ ਇਹ ਸਾਰਾ ਕੁਝ ਹੈਗਾ ਪਤਾ ਨਹੀਂ ਕਰਦੇ ਆਪਾਂ ਆਪਾਂ ਇੰਨੇ ਜਿਹੜੇ ਹੋਏ ਪਏ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਹੀ ਨਹੀਂ ਪੁੱਛਦੇ ਵੀ ਕਿੱਥੇ ਜਾ ਰਹੇ ਆ ਕੀ ਲਿਆ ਰਹੇ ਆ ਕਿਹੜੀ ਚੀਜ਼ ਨਾਲ ਤੁਸੀਂ ਖੇਡ ਰਹੇ ਹੋ ਜਦੋਂ ਇੰਨਾ ਕੁਝ ਹੋ ਰਿਹਾ ਪੰਜਾਬ ਦੇ ਨੌਜਵਾਨ ਮਰ ਰਹੇ ਬੱਚੇ ਮਰ ਰਹੇ ਆ ਬੱਚਿਆਂ ਦੇ ਗਲੇ ਕੱਟੇ ਜਾ ਰਹੇ ਆ ਕਿਸੇ ਦਾ ਗੁੱਟ ਵੱਢਿਆ ਜਾ ਰਿਹਾ ਕਿਸੇ ਦੀ ਕੋਈ ਲੱਤ ਵੱਡੀ ਜਾ ਰਹੀ ਆ ਇੰਨੀ ਘਾਤ ਖਤਰਨਾਕ ਇਹ ਜਿਹੜੀ ਡੋਰ ਆ ਚਾਈਨਾ ਦੀ ਟੁੱਟਦੀ ਨਹੀਂਗੀ ਇਹ ਗਲ ਵੱਢ ਸਕਦੀ ਹੱਥ ਵੱਢ ਸਕਦੀ ਹੈ ਲੱਤ ਵੱਢ ਸਕਦੀ ਹੈ ਪਰ ਟੁੱਟਦੀ ਨਹੀਂ ਹੈ ਤਾਂ ਫੇਰ ਵੀ ਜਿਹੜਾ ਆਪਣੀ ਸਰਕਾਰ ਆ ਗੱਲਾਂ ਕਰਨ ਜੋਗੀ ਕੋਈ ਆ ਵੀ ਅਸੀਂ ਚੈਨਾ ਡੋਰ ਬੰਦ ਕਰਨੀ ਹੈ ਚਿੱਟਾ ਬੰਦ ਕਰਨ। ਕੀ ਨਹੀਂ ਕਰ ਸਕਦੀ ਸਰਕਾਰ? ਦੁਕਾਨਦਾਰਾਂ ਨੂੰ ਵੀ ਕਹਿਣਾ ਸ਼ਰਮ ਨਾਲ ਹੀ ਮਰਜੋ ਜਿਹੜੇ ਚੈਨਾ ਡੋਰ ਵੇਚਦੇ ਆ। ਸ਼ਰਮ ਆਉਣੀ ਚਾਹੀਦੀ ਆ 4 ਪੈਸਿਆਂ ਦੀ ਖਾਤਰ ਕਿਸੇ ਦੇ ਧੀ ਪੁੱਤ ਦੀ ਜਾਨ ਲਈ ਜਾਂਦੇ ਆ ਤੁਸੀਂ। ਪੈਸੇ ਤਾਂ ਫੇਰ ਫੇਰ ਵੀ ਕਮਾਏ ਜਾਣਗੇ। ਹੋਰ ਤਰ੍ਹਾਂ ਤਰੀਕੇ ਦੀਆਂ ਵੀ ਦੁਕਾਨ ਬਹੁਤ ਸਾਰੇ ਜਿਹੜੇ ਇਮਾਨਦਾਰ ਦੁਕਾਨਦਾਰ ਆ ਉਹ ਵੀ ਤਾਂ ਕਮਾਈ ਰਹੇ ਆ। ਕਿ ਚੈਨਾ ਡੋਰ ਵੇਚ ਕੇ ਹੀ ਆਪਾਂ ਆਪਦੇ ਘਰ ਚ ਲਾਉਨੇ ਆ। ਜੀਦੀ ਦੁਕਾਨ ਤੋਂ ਡੋਰ ਗਈ ਹੋਊਗੀ ਜਿਹਦਾ ਜਿੰਨਾ ਦਾ ਪੁੱਤ ਮਰ ਗਿਆ ਸਕੂਲੋਂ ਜਾਂਦਾ ਇਹ ਨਹੀਂ ਕਿ ਉਹ ਪਤੰਗ ਉਡਾ ਰਿਆ ਸੀ ਸਕੂਲੋਂ ਜਾ ਕੇ ਵਾਪਸ ਆ ਰਿਹਾ ਸੀ ਤਾਂ ਉਹਦੇ ਗਲੇ ਵਿੱਚ ਦੀ ਜਿਹੜੀ ਉਹ ਡੋਰ ਲੰਗੀ ਆ ਜਦੋਂ ਪਤੰਗ ਵੱਡਿਆ ਜਾਂਦਾ ਬੱਚੇ ਉਸ ਡੋਰ ਨੂੰ ਜਦੋਂ ਫੜਦੇ ਆ ਤਾਂ ਉਹ ਨਹੀਂ ਦੇਖਦੇ ਕਿ ਗਾਂ ਡੋਰ ਕਿੱਥੇ ਫਸੀ ਆ ਕਿਹਦੇ ਵਿੱਚ ਦੀ ਲੰਗ ਰਹੀ ਆ ਉਹਨਾਂ ਨੇ ਖਿੱਚਣੀ ਆ ਜਦੋਂ ਖਿੱਚੀ ਜਾਂਦੀ ਆ ਤਾਂ ਗਾਲ ਬਾਹ ਲੱਤ ਅੱਖ ਜੋ ਵੀ ਉਹਦੇ ਮੂਰੇ ਆਇਆ ਸਭ ਕੱਟਿਆ ਜਾਂਦਾ ਤਾਂ ਉਹ ਬੱਚੇ ਨੂੰ ਕੀ ਪਤਾ ਸੀਗਾ ਹਾਲਾਂਕਿ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਜਿਹੜਾ ਉਸ ਦਾ ਪਿਓ ਸੀਗਾ ਮੁੰਡੇ ਦਾ ਸਮਰਾਲਾ ਦੇ ਨੇੜੇ ਕੋਈ ਪਿੰਡ ਆ ਉੱਥੋਂ ਦਾ ਜਿਹੜਾ ਨੌਜਵਾਨ ਸੀ ਜਿਹੜਾ ਮਰਿਆ ਜੀ ਡੈਥ ਹੋਈ ਆ ਜਿਹੜਾ ਉਹਦਾ ਪਿਓ ਸੀ ਪਿੰਡ ਦਾ ਸਰਪੰਚ ਸੀ ਕਈ ਦਿਨਾਂ ਤੋਂ ਉਹ ਲੌਸਮੈਂਟਾ ਕਰਾ ਰਿਹਾ ਸੀ ਕਿ ਚਾਇਨਾ ਡੋਰ ਖਿਲਾਫ ਜਿਹੜਾ ਮੇਰੇ ਕੋਲ ਸ਼ਿਕਾਇਤ ਕਰੋ ਜੇ ਕੋਈ ਦੁਕਾਨਦਾਰ ਵੇਚਦਾ ਤਾਂ ਆਪਾਂ ਕਾਰਵਾਈ ਕਰਾਵਾਂਗੇ ਪਰ ਕਿੱਥੇ ਕਿਸੇ ਦੇ ਕੰਨ ਤੇ ਜੂਨ ਹੀ ਸਰਕਦੀ ਜਿੰਨਾ ਚਿਰ ਆਪਦੇ ਘਰ ਨੂੰ ਨਹੀਂ ਲੱਗਦੀ ਉਨਾ ਚਿਰ ਕਿਸੇ ਦੇ ਕੰਨ ਤੇ ਜੂਨ ਹੀ ਸਰਕਣੀ ਜਦੋਂ ਆਪਦੇ ਘਰ ਤੱਕ ਪਹੁੰਚਦੀ ਆ ਨਾ ਅੱਗ ਪਤਾ ਉਦੋਂ ਲੱਗਦਾ ਗਿਆ ਉਹਨਾਂ ਦਾ ਗਿਆ ਕਿਸੇ ਦਾ ਕੁਝ ਨਹੀਂ ਗਿਆ ਪੁੱਤ ਗਿਆ ਉਹਨਾਂ ਦਾ ਗਿਆ ਵਾ ਉਹਨਾਂ ਦੇ ਮਾਪਿਆਂ ਨੂੰ ਪੁੱਛ ਕੇ ਵੇਖੋ ਉਹਨਾਂ ਦਾ ਕੀ ਹਾਲ ਆ ਤੁਸੀਂ ਆਪ ਵੀ ਵੀਡੀਓ ਵੇਖਦੇ ਹੀ ਹੋ ਜਦੋਂ ਵੀਡੀਓ ਸਾਹਮਣੇ ਆਉਂਦੀ ਆ ਰੋਂ ਨਿਕਲ ਜਾਂਦਾ ਮੰਨ ਲੋ ਚੋਰੀ ਕਿਸੇ ਦਾ ਪੁੱਤ ਗਿਆ ਵਾ ਕੁਝ ਵੀ ਨਹੀਂ ਕਰ ਸਰਕਾਰਾਂ ਕੁਝ ਵੀ ਨਹੀਂ ਕਰ ਰਹੀਆਂ ਐਵੇਂ ਦਿਖਾਵੇ ਨੂੰ ਕਰਨ ਨੂੰ ਰਹਿਣ ਦੋ ਐਵੇਂ ਦਿਖਾਵੇ ਕਰਦੀਆਂ ਸਰਕਾਰਾਂ ਯੋਧ ਨਸ਼ਿਆਂ ਵਿਰੁੱਧ ਚਿੱਟਾ ਮਕਾਦਾਂਗੇ ਆ ਕਰਦਾਂਗੇ ਜੋ ਕੁਝ ਨਹੀਂ ਬੰਦ ਹੋਇਆ ਸਭ ਕੁਝ ਚੱਲਦਾ ਵਾ ਨਾ ਹੀ ਇਹ ਹੋਣਾ ਤੁਹਾਡੇ ਤੋਂ ਆ ਚੈਨਾ ਡੋਰ ਨਹੀਂ ਹੋਈ ਤੁਹਾਡੇ ਤੋਂ ਬੰਦ ਸਾਹਮਣੇ ਦੁਕਾਨਾਂ ਤੇ ਵਿਕਦੀ ਆ ਫੇਰ ਵੀ ਕੋਈ ਕਾਰਵਾਈਆਂ ਨਹੀਂ ਜੇ ਕਿਸੇ ਇੱਕ ਅੱਧ ਦੇ ਪਰਚਾ ਹੋ ਜਾਂਦਾ ਫਿਰ ਚੈਨਾ ਡੋਰ ਰੁੱਕ ਜਾਂਦੀ ਚੱਲੀ ਜਾਂਦੀ ਆ ਪਰ ਇੱਕ ਗੱਲ ਹੈਗੀ ਆ ਸਰਕਾਰ ਤੇ ਪ੍ਰਸ਼ਾਸਨ ਜੇ ਕੁਝ ਕਰਨਾ ਚਾਵੇ ਤਾਂ ਇਹ ਨਹੀਂ ਹੋ ਸਕਦਾ ਵੀ ਉਹ ਚੀਜ਼ ਨਾ ਹੋਵੇ ਜਦੋਂ ਭਾਈ ਅਮਰਤਪਾਲ ਸਿੰਘ ਨੂੰ ਫੜਨਾ ਸੀ ਉਦੋਂ ਕਿਹ ਪ੍ਰਸ਼ਾਸਨ ਦਾ ਸਾਰਾ ਜ਼ੋਰ ਲਾਗੇ ਸਰਕਾਰਾਂ ਦਾ ਜ਼ੋਰ ਲਾ ਕੇ ਸਾਰਾ ਕੁਝ ਕਰਤਾ ਉਦੋਂ ਵੀ ਤਾਂ ਫੜਿਆ ਹੀ ਆ ਸਰਸੇ ਵਾਲੇ ਬਾਬੇ ਨੂੰ ਫੜਨਾ ਸੀ ਉਦੋਂ ਸਾਰੇ ਉਹਨਾਂ ਡਰਾ ਕੇ ਘਰਾਂ 'ਚ ਹੀ ਕੈਦ ਕਰਤਾ। ਉਦੋਂ ਵੀ ਤਾਂ ਸਾਰਾ ਕੁਝ ਕੀਤਾ ਹੀ ਆ। ਪ੍ਰਸ਼ਾਸਨ ਸਾਰਾ ਕੁਝ ਕਰ ਸਕਦਾ, ਸਰਕਾਰ ਵੀ ਸਭ ਕੁਝ ਕਰ ਸਕਦੀ ਆ। ਪਰ ਜਿੰਨਾ ਚਿਰ ਇਹਨਾਂ ਦੇ ਆਪ ਦੇ ਘਰਾਂ ਤੱਕ ਇਹ ਅੱਗ ਨਹੀਂ ਨਾ ਪਹੁੰਚਦੀ, ਇਹਨਾਂ ਨੇ ਕੁਝ ਨਹੀਂ ਕਰਨਾ। ਨਾ ਡੋਰ ਬੰਦ ਕਰਾ ਸਕਦੇ ਆ ਚੈਨਾਂ ਦੀ ਤੇ ਨਾ ਇਹ ਚਿੱਟਾ ਬੰਦ ਕਰਾ ਸਕਦੇ। ਦੁਕਾਨਦਾਰਾਂ ਨੂੰ ਹੀ ਕਹਿੰਨਾ ਤੁਸੀਂ ਸ਼ਰਮ ਖਾ ਲੋ। ਤੁਸੀਂ ਨਾ ਵੇਚੋ ਇਹ ਚੀਜ਼ਾਂ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ। ਵੇਗਾ ਨਾ ਮੈਂ ਬੋਲਣੀ ਆ ਨਹੀਂ ਸੀ ਪਰ ਮਨ ਬਹੁਤ ਦੁਖੀ ਅੱਜ ਜਦੋਂ ਵਾਰ-ਵਾਰ ਵੀਡੀਓ ਸਾਹਮਣੇ ਆਉਂਦੀ ਹੈ ਨਾ ਤਾਂ ਉਹਦਾ ਜਿਹੜਾ ਕਾਲਜੇ ਦੇ ਵਿੱਚ ਹੌਲ ਪੈਂਦੇ ਆ ਕਿ ਕਿਸੇ ਦਾ ਪੁੱਤ ਗਿਆ ਵਾ ਕਿਉਂ ਐਵੇਂ 4 ਪੈਸਿਆਂ ਦੀ ਖਾਤਰ ਇਹੋ ਜਿਹਾ ਕੁਝ ਕਰਦੇ ਹੋ ਛੱਡ ਦਿਓ ਇਹ ਚੀਜ਼ਾਂ 'ਚ ਕੁਝ ਨਹੀਂ ਪਿਆ ਡੋਰ ਆ ਦੂਜੀ ਆਮ ਡੋਰ ਆ ਨਾਰਮਲ ਵੇਚੀ ਜਾਓ ਜਿਨ੍ਹਾਂ ਦਾ ਮਰਿਆ ਉਹਨਾਂ ਨੂੰ ਜਦੋਂ ਆਪ ਸੰਤ ਰੌਤਾ ਆਇਆ ਕਰੋਗੀ ਨਾ ਉਹਨਾਂ ਨੂੰ ਇਹ ਚੰਗੀ ਨਹੀਂ ਲੱਗਿਆ ਕਰਨੀ ਵੱਡ-ਵੱਡ ਖਾਇਆ ਕਰੋ ਉਹਨਾਂ ਦੇ ਅੰਦਰੋਂ ਕਾਲਜਾ ਨਿਕਲਿਆ ਕਰੋ ਜਦੋਂ ਕਿਸੇ ਦਾ ਧੀ ਪੋਤੇ ਇਸ ਰੁੱਤ 'ਚ ਗਿਆ ਬਸੰਤ ਪੰਚਮੀ ਕਰਕੇ ਤੁਸੀਂ ਪਤੰਗ ਚੜਾਉਨੇ ਹੋ ਪਤੰਗ ਚੜਾਉਨੇ ਹੋ ਤੇ ਜਿਹੜਾ ਇਸ ਰੁੱਤ ਦਾ ਆਨੰਦ ਮਾਣਦੇ ਹੋ ਤੇ ਜਿਹੜਾ ਪੂਰਾ ਮਹੀਨਾ ਜਿਹੜਾ ਚੱਲਦਾ ਮੁੜ ਕੇ ਪਤੰਗਾਂ ਦਾ ਸਿਲਸਿਲਾ ਪਰ ਉਹਨਾਂ ਨੂੰ ਇਹ ਕੋਈ ਚੰਗਾ ਨਹੀਂ ਲੱਗਣਾ ਜਿੱਥੇ ਕੋਈ ਪਤੰਗ ਚੜਿਆ ਕਰੂ ਜਿੱਥੇ ਕੋਈ ਇਸ ਤਰ੍ਹਾਂ ਦੀ ਗੱਲ ਚੱਲਿਆ ਕਰੂ ਤਾਂ ਉਹਨਾਂ ਦਾ ਜਿਹੜਾ ਕਾਲਜਾ ਵੱਡਿਆ ਜਾਇਆ ਕਰੂ ਸਰਕਾਰਾਂ ਨੂੰ ਬੇਨਤੀ ਆ ਗੌਰ ਕਰ ਲਓ ਗੌਰ ਕਰ ਲਓ ਸਾਰਾ ਕੁਝ ਤੁਸੀਂ ਕਰ ਸਕਦੇ ਹੋ ਪਰ ਕਰੋਗੇ ਕਦੋਂ ਜਦੋਂ ਤੁਹਾਡੇ ਆਪ ਦੇ ਘਰ ਤੱਕ ਆਗੇ ਇਹ ਮੈਂ ਝੂਠੇ ਦਾਅਵੇ ਕਰਦੇ ਰਹੇ ਨੂੰ ਹਰੇਕ ਜਗ੍ਹਾ ਤੇ ਆ ਕੇ ਅਸੀਂ ਆ ਕਰਦਾਂਗੇ ਅਸੀਂ ਆ ਕਰਤਾ ਜਾਂ ਆ ਕਰਨਾ ਵਾ ਕਿਉਂ ਆ ਚੀਜ਼ਾਂ ਹੀ ਕਰ ਦੋ ਕੁਛ ਨਹੀਂ ਲੈਣਾ ਲੋਕਾਂ ਨੇ ਤੁਹਾਡੇ ਤੋਂ ਕਿ ਲੋਕਾਂ ਨੂੰ ਇਹੀ ਆ ਕਿ ਸਾਡੇ ਧੀ ਪੁੱਤ ਸਾਡੇ ਘਰਾਂ ਦੇ ਵਿੱਚ ਸੇਫ ਰਹਿਣ ਜੇ ਉਹ ਵੀ ਨਹੀਂ ਸੇਫ ਕਰ ਸਕਦੀਆਂ ਸਰਕਾਰਾਂ ਤਾਂ ਲੱਖ ਦੀ ਲਾਹਨਤ ਬਹੁਤਿਆਂ ਨੂੰ ਇਹ ਮੇਰੀ ਵੀਡੀਓ ਦੀਆਂ ਮਿਰਚਾਂ ਵੀ ਲੱਗਣਗੀਆਂ ਬਹੁਤ ਲੋਕ ਇਸ ਟਿੱਪਣੀਆਂ ਵੀ ਕਰਨਗੇ ਪਰ ਜੋ ਗੱਲ ਸੱਚੀ ਉਹ ਸੱਚੀ ਕੋਈ ਰਹਿਣੀ ਇਸ ਕਰਕੇ ਬੇਨਤੀ ਆ ਬੰਦ ਕਰ ਦਿਓ ਇਹ ਸਾਰਾ ਕੁਝ ਜੇ ਸਰਕਾਰ ਜਾਂ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ ਤਾਂ ਹੱਥ ਖੜੇ ਕਰ ਦਿਓ ਵੀ ਭਾਈ ਸਾਥ ਹੋਏ ਕੁਝ ਨਹੀਂ ਹੁੰਦਾ ਪਰ ਕਿਸੇ ਦੇ ਧੀ ਪੁੱਤ ਦੀ ਜਾਨ ਜਾਂਦੀ ਆ ਮਾੜਾ ਮੋਟਾ ਤੁਸੀਂ ਇਸ ਤੇ ਗੌਰ ਕਰ ਲਿਆ ਕਰੋ ਨਾ ਇਹ ਚੀਜ਼ਾਂ ਚਪੋਕ ਸਭ ਨੇ ਉਸ ਰੱਬ ਨੂੰ ਲੇਖਾ ਦੇਣਾ ਹੈ ਅੰਡ ਨੂੰ ਜਾਣਾ ਉੱਥੇ ਹੀ ਆ ਸਾਰਿਆਂ ਨੇ ਪਰ ਨਾ ਆਏ ਨਾ ਕਰੋ ਕਿਰਪਾ ਕਰਕੇ ਦੁਕਾਨਦਾਰਾਂ ਨੂੰ ਵੀ ਬੇਨਤੀ ਆ ਕਿ 2 ਪੈਸੇ ਦੀ ਖਾਤਰੇ ਚੀਜ਼ਾਂ ਨਾ ਕਰੋ ਤੁਸੀਂ ਜਿਹੜੀਆਂ ਡੋਰਾ ਨਾ ਵੇਚੋ ਕੋਈ ਛੋਟੇ ਤੋਂ ਆ ਕੇ ਚਾਨਡੋਰ ਮੰਗਦਾ ਨਾ ਜੇ ਤੁਹਾਡੇ ਕੋਲੇ ਪਈ ਵੀ ਉਹਨੂੰ ਵੀ ਸੱਟ ਦੋ ਸਾੜ ਦੋ ਅੱਗ ਲਾ ਦਿਓ ਨਾ ਅੱਗੇ ਨਾ ਕਿਸੇ ਦੀ ਜਾਨ ਜਾਵੇ ਪਰ ਜਿਹੜੇ ਬੱਚੇ ਇਹ ਚੈਨਲ ਡੋਰ ਦੇ ਨਾਲ ਪਤੰਗ ਚੜਾਉਂਦੇ ਆ ਉਹਨਾਂ ਦੇ ਮਾਪਿਓ ਤੇ ਵੀ ਕਾਰਵਾਈ ਹੋਣੀ ਚਾਹੀਦੀ ਉਹਦਾ ਮਾਪਿਓ ਪੁੱਛਦਾ ਹੀ ਨਹੀਂ ਉਹਨਾਂ ਨੂੰ ਬੱਚੇ ਉਹਨਾਂ ਕਿੱਥੇ ਆ ਅਸੀਂ ਕੀ ਲੈ ਕੇ ਆਏ ਤੁਸੀਂ ਕਾਹਦੇ ਨਾਲ ਪਤੰਗ ਚੜਾਈ ਜਾਂਦੇ ਆ ਪ੍ਰਸ਼ਾਸਨੀਆਂ ਵੀ ਮੈਂ ਪ੍ਰਸ਼ਾਸਨੀਆਂ ਵੀ ਮੈਂ ਵੀਡੀਓ ਵੇਖੀਆਂ ਜਿੱਥੇ ਜਾ ਕੇ ਘਰਾਂ ਦੇ ਵਿੱਚ ਡੋਰਾ ਚੈੱਕ ਕਰ ਰਹੇ ਆ ਠੀਕ ਆ ਆਪਣੀ ਜ਼ਿੰਮੇਵਾਰੀ ਵੀ ਨਿਭਾ ਰਹੇ ਆ ਪਰ ਕਿਤੇ ਨਾ ਕਿਤੇ ਜਿਹੜੀਆਂ ਦੁਕਾਨਦਾਰਾਂ ਨਾਲ ਰਲ ਮਿਲ ਕੇ ਜਿਹੜਾ ਕੁਝ ਲੋਕ ਕਰੀ ਲੋਕਾਂ ਦੇ ਨਾਲ ਲੋਕਾਂ ਦੀ ਜ਼ਿੰਦਗੀ ਨਾਲ ਖਲਵਾੜ ਕਰਨ ਦੇ ਲਈ ਕਰ ਰਹੇ ਆ ਉਹਨਾਂ ਤੇ ਵੀ ਗੌਰ ਕਰਨੀ ਜ਼ਰੂਰੀ ਆ ਸੋ ਬੇਨਤੀ ਆ ਮੈਂ ਤਾਂ ਇੰਨੀ ਕੀ ਬੇਨਤੀ ਕਰਦਾ ਕਿ ਜਿਹੜੀ ਚਾਇਨਾ ਡੋਰ ਬੰਦ ਹੋ ਜੇ ਜਿਹੜਾ ਇਹ ਚਿੱਟਾ ਵਾ ਚਿੱਟਾ ਬੰਦ ਹੋ ਜੇ ਲੋਕਾਂ ਦੇ ਜਿਹੜੇ ਜਵਾਨ ਧੀਆ ਬੁੱਤ ਮਰ ਰਹੇ ਜਿੰਨਾ ਕਰਨਾ ਕਰ ਤ ਕਰੋ ਜਿੰਨਾ ਕਰੋਗੇ ਲੋਕਾਂ ਨੂੰ ਦਿਸੂਗਾ ਵੀ ਕੁਝ ਹੋਇਆ ਪਰ ਹਾਲੇ ਕੁਝ ਹੋਇਆ ਨਹੀਂ ਕੁਝ ਨਹੀਂ ਦਿਸਦਾ ਜੇ ਮੇਰੀ ਨੂੰ ਗੱਲਬਾਤ ਮੇਰੀ ਸੱਚੀ ਲੱਗੀ ਆ ਠੀਕ ਲੱਗੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਰਕਾਰਾਂ ਤੇ ਪ੍ਰਸ਼ਾਸਨ ਇਹ ਵੀਡੀਓ ਤੇ ਜ਼ਰੂਰ ਧਿਆਨ ਕਰ। ਧੰਨਵਾਦ।